ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਮੂੰਗੀ ਮਸਰੀ ਦੀ ਦਾਲ। ਤੇ ਦਾਲ ਚੁੱਕ ਕੇ ਮੈਂ ਭਾਂਡੇ ਵਿੱਚ ਪਾ ਲਈ ਹੈ, ਹੁਣ ਇਹਨੂੰ ਆਪਾਂ ਧੋਵਾਂਗੇ। ਤੇ ਆ ਤੜਕੇ ਵਾਸਤੇ ਆਪਾਂ ਪਿਆਜ਼, ਅਦਰਕ, ਟਮਾਟਰ ਕੱਟ ਕੇ ਰੱਖ ਲਿਆ। ਹਰੀਆਂ ਮਿਰਚਾਂ ਨੂੰ ਆਪਾਂ ਚਿੱਲੀ ਕਟਰ ਨਾਲ ਕੱਟ ਕਰਾਂਗੇ। ਤੇ ਇੱਧਰ ਕੁੱਕਰ ਦੇ ਵਿੱਚ ਆਪਾਂ ਪਾਣੀ ਪਾ ਕੇ ਰੱਖ ਲਿਆ ਪਹਿਲਾਂ। ਇਹ ਦਾਲ ਆਪਣੀ ਸਿਰਫ ਇੱਕ ਵਿਸਲ ਸੀਟੀ ਦੇ ਵਿੱਚ ਹੀ ਬਣ ਜਾਂਦੀ ਹੈ ਤੇ ਦਸ ਮਿੰਟਾਂ ਦੇ ਵਿੱਚ ਦਾਲ ਤਿਆਰ ਹੋ ਜਾਂਦੀ ਹੈ। ਹਾਂਜੀ, ਆਹ ਦੇਖੋ, ਆਪਣਾ ਪਾਣੀ ਗਰਮ ਹੋ ਗਿਆ ਸੀ, ਦਾਲ ਧੋ ਕੇ ਮੈਂ ਵਿੱਚ ਪਾ ਦਿੱਤੀ ਹੈ। ਤੇ ਆਪਾਂ ਹੁਣ ਇਹਦੇ ਵਿੱਚ ਹਲਦੀ ਤੇ ਨਮਕ ਐਡ ਕਰਾਂਗੇ। ਨਮਕ ਤੇ ਹਲਦੀ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਾ ਘਿਓ ਪਾਵਾਂਗੇ। ਆ ਦੇਸੀ ਘਿਓ ਪਾਉਣ ਲੱਗੇ ਹਾਂ, ਤੁਸੀਂ ਤੇਲ ਜਾਂ ਰਿਫਾਇੰਡ ਕੁਛ ਵੀ ਪਾ ਸਕਦੇ ਹੋ, ਤਾਂ ਜੋ ਦਾਲ ਆਪਣੀ ਉਬਲੇ ਨਾ। ਤੇ ਇਸ ਤੋਂ ਬਾਅਦ ਆਪਾਂ ਢੱਕਣ ਬੰਦ ਕਰਕੇ ਇੱਕ ਵਿਸਲ ਲਾਵਾ ਲਾਵਾਂਗੇ ਜੀ। ਹਾਂਜੀ, ਇੱਧਰ ਆਪਾਂ ਕੜਾਹੀ ਰੱਖ ਲਈ ਹੈ ਤੇ ਗੈਸ ਔਨ ਕਰ ਲਿਆ। ਤੇ ਇਹਦੇ ਵਿੱਚ ਆਪਾਂ ਹੁਣ ਤੜਕਾ ਲਾਵਾਂਗੇ। ਹਾਂਜੀ, ਆਪਾਂ ਕੜਾਹੀ ਦੇ ਵਿੱਚ ਦੇਸੀ ਘਿਓ ਪਾ ਲਿਆ। ਦੇਸੀ ਘਿਓ ਦਾ ਤੜਕਾ ਲਾਵਾਂਗੇ ਆਪਾਂ। ਤੁਸੀਂ ਤੇਲ ਜਾਂ ਰਿਫਾਇੰਡ ਕੁਛ ਵੀ ਯੂਜ਼ ਕਰ ਸਕਦੇ ਹੋ। ਤੇ ਇੱਧਰ ਤੜਕਾ ਆਪਣਾ ਪਿਆਜ਼, ਟਮਾਟਰ, ਅਦਰਕ। ਤੇ ਸਾਡੇ ਘਰ ਵਿੱਚ ਇਹ ਸਾਡੇ ਡੈਡੀ ਜੀ ਦੀ ਫੇਵਰੇਟ ਦਾਲ ਹੈ, ਉਹ ਬਹੁਤ ਖੁਸ਼ ਹੋ ਕੇ ਖਾਂਦੇ ਨੇ ਮੂੰਗੀ ਮਸਰੀ ਦੀ ਦਾਲ। ਅਤੇ ਬਾਕੀ ਜਿਵੇਂ ਆਪਾਂ ਨੂੰ ਜ਼ਿਆਦਾ ਜਲਦੀ ਹੋਵੇ, ਆਪਾਂ ਨੂੰ ਪੰਜ ਦਸ ਮਿੰਟਾਂ 'ਚ ਇਹ ਦਾਲ ਬਣ ਕੇ ਤਿਆਰ ਹੋ ਜਾਂਦੀ ਹੈ। ਅਤੇ ਆਪਾਂ ਇਹ ਪੰਜ ਮਿੰਟ ਦਸ 'ਚ ਬਣਾ ਸਕਦੇ ਹਾਂ, ਜਦੋਂ ਆਪਾਂ ਨੂੰ ਵੀ ਕਾਹਲੀ ਹੋਵੇ, ਕੋਈ ਹੋਰ ਸਬਜ਼ੀ ਨਾ ਹੋਵੇ ਜਾਂ ਕੋਈ ਐਟ ਏ ਟਾਈਮ 'ਤੇ ਕੋਈ ਗੈਸਟ ਆਪਣੇ ਘਰ 'ਚ ਆ ਜੇ, ਅਤੇ ਆਪਾਂ ਇਹ ਮੂੰਗੀ ਮਸਰੀ ਦੀ ਦਾਲ ਮਿੰਟ 'ਚ ਬਣਾ ਸਕਦੇ। ਹਾਂਜੀ, ਘਿਓ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰੇ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼।
ਅਦਰਕ ਤੇ ਟਮਾਟਰ ਵੀ ਪਾ ਦਾਂਗੇ। ਬਰਾਊਨ ਹੋਣ ਤੱਕ ਆਪਾਂ ਵੇਟ ਕਰਾਂਗੇ, ਹਿਲਾ ਕੇ ਇਹਨੂੰ ਆਪਾਂ ਪਕਾਵਾਂਗੇ। ਆਹ ਦੇਖੋ ਜੀ, ਆਪਣਾ ਤੜਕਾ ਫਰਾਈ ਹੁੰਦਾ ਪਿਆ, ਕਿੰਨੀ ਸੋਹਣੀ ਦੇਸੀ ਘਿਓ ਦੀ ਖੁਸ਼ਬੂ ਆ ਰਹੀ ਹੈ ਤੇ ਅਦਰਕ ਦੀ ਆਪਣੀ ਸਮੈਲ ਹੈ। ਤੇ ਹਜੇ ਆਪਣਾ ਤੜਕਾ ਭੁੱਜਿਆ ਨਹੀਂ, ਇਹਨੂੰ ਹੋਰ ਭੁੰਨਾਂਗੇ ਆਪਾਂ। ਹਾਂਜੀ, ਆਪਣਾ ਤੜਕਾ ਐਨ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕਾਲੀਆਂ ਮਿਰਚਾਂ ਦਾ ਪਾਊਡਰ, ਯਾਨੀ ਕਿ ਕਾਲੀ ਮਿਰਚ ਪੀਸੀ ਹੋਈ ਤੇ ਧਨੀਆ ਪਾਊਡਰ ਤੇ ਹਰੀ ਮਿਰਚ ਪਾਵਾਂਗੇ। ਦਾਲ ਆਪਣੀ ਇੱਧਰ ਬਣ ਚੁੱਕੀ ਹੈ। ਇੱਕ ਤੜਕਾ ਐਡ ਕਰਕੇ ਦਾਲ ਬਸ ਤਿਆਰ ਹੈ ਆਪਣੀ। ਉਸ ਤੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਆਪਣੀ ਦਾਲ ਬਣ ਕੇ ਤਿਆਰ ਹੈ। ਤੜਕਾ ਆਪਾਂ ਪਾਤਾ, ਆਪਾਂ ਇਹਦੇ ਵਿੱਚ ਪਾਵਾਂਗੇ ਕਸੂਰੀ ਮੇਥੀ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਤੁਹਾਨੂੰ ਇਹ ਮੇਰੀ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।